ਇਹ ਮਸ਼ੀਨ ਤੋਂ ਲਾਈਟ ਲੱਗ ਗਈ ਸੀ ਕੰਬਾਈਨ ਤੋਂ। ਇਹ ਤਾਂ ਮੈਂ ਦਾਣੇ ਸੈੱਟ ਕਰਨ ਚੜ੍ਹਿਆ ਸੀਗਾ ਤੇ ਉਹ ਮੈਂ ਕਿਹਾ ਤਾਂ ਤਾਰਾਂ ਦੇਖਣਾ ਨਹੀਂ ਸੀ ਕਿਤੇ, ਤੇ ਉਹ ਡਰਾਈਵਰ ਤੋਂ ਕਿਤੋਂ ਕਟਰ ਥੱਲੇ ਡਿੱਗ ਪਿਆ ਤੇ ਉਹ ਮੈਂ ਤਾਂ ਬਿਜਲੀ ਨੇ ਤਾਂ ਚੱਕ ਲਿਆ ਮੈਨੂੰ।
ਹਾਲਾਤ ਤਾਂ ਜੀ ਇਹੀ ਮੁੰਡਾ ਵਧੀਆ ਸੀ ਸਾਡਾ, ਕਮਾਈ ਵਾਲਾ ਮੁੰਡਾ ਸੀਗਾ। ਹਾਲਾਤ ਤਾਂ ਤੁਹਾਨੂੰ ਪਤਾ ਹੀ ਵੀ ਕਿਹੋ ਜਿਹੇ ਹੋਣੇ ਸੀਗੇ, ਫੇਰ ਤਾਂ ਖਤਮ ਹੀ ਹੋ ਗਿਆ ਜੀ ਸਾਰਾ ਕੁਝ। ਉਦੋਂ ਬਾਅਦ khalsaaid ਵਾਲੇ ਹੋਏ, ਸਾਡੇ ਨਾਲ ਗੱਲਬਾਤ ਇਹਨਾਂ ਨੇ ਕੀਤੀ, ਆਏ ਸਾਡੇ ਕੋਲੇ, ਕਹਿੰਦੇ ਵੀ ਅਸੀਂ ਤੁਹਾਨੂੰ ਮਕਾਨ ਪਾ ਕੇ ਦੇਵਾਂਗੇ। ਘਰ ਸਾਨੂੰ ਪਾ ਕੇ ਦਿੱਤਾ ਜੀ ਇਹਨਾਂ ਨੇ, ਬਹੁਤ ਵਧੀਆ ਘਰ ਪਾ ਕੇ ਦਿੱਤਾ ਜੀ।
khalsaaid ਬਹੁਤ ਵਧੀਆ ਐਡ ਹੈ ਜੀ, ਗਰੀਬ ਲੋਕਾਂ ਦੀ ਮਦਦ ਕਰਦੀ ਹੈ ਜੀ। ਅਸੀਂ ਤਾਂ ਕਹਿੰਦੇ ਵੀ ਹਰ ਕਿਸੇ ਦੀ ਐਂ ਮਦਦ ਕਰਦੇ ਰਹਿਣ ਗਰੀਬ ਪਰਿਵਾਰ ਦੀ।
ਬਹੁਤ ਵਧੀਆ ਮਕਾਨ, ਕੋਈ ਸਾਨੂੰ ਕੋਈ ਇਹਨਾਂ ਨੇ ਇੱਕ ਰੁਪਈਏ ਦੀ ਚੀਜ਼ ਨਹੀਂ ਲਾਉਣ ਦਿੱਤੀ ਜੀ। ਇਹਨਾਂ ਨੇ ਸਾਰਾ ਖਰਚਾ ਆਪ ਹੀ ਕੀਤਾ ਜੀ। ਬਹੁਤ ਵਧੀਆ ਜੀ। ਇਹ ਇਸ ਜੋ ਜਮਾਂ ਹੀ ਖਤਮ ਹੋ ਜਾਂਦਾ ਬੰਦਾ ਜੀ, ਇਹ khalsaaid ਬਹੁਤ ਵਧੀਆ ਚੰਗੀ ਸ਼ਾ- ਗੱਲ ਆ ਵੀ ਬਹੁਤ ਵਧੀਆ ਸੋਚਦੇ ਆ, ਸੋਚਣਾ ਵੀ ਬਹੁਤ ਵਧੀਆ, ਕਰਕੇ ਵੀ ਦਿੰਦੇ ਆ ਜੀ। ਜੋ ਗੱਲ ਕਹਿੰਦੇ ਆ, ਜਿੰਨਾ ਕਹਿ ਕੇ ਜਾਂਦੇ ਆ, ਉਹ ਤੋਂ ਵੱਧ ਹੀ ਕਰਕੇ ਜਾਂਦੇ ਜੀ। ਮਹਾਰਾਜ ਇਹਨਾਂ ਨੂੰ ਤੰਦਰੁਸਤੀ ਰੱਖੇ, ਜੋ ਵੀ ਇਹਨਾਂ ਨਾਲ ਜੁੜਿਆ, ਜੋ ਜੋ ਵੀ ਕੋਈ ਸੇਵਾ ਕਰਦਾ ਇਹਨਾਂ ਦੇ ਵਿੱਚ, ਉਹ ਚੰਗੀ ਗੱਲ ਹੈ ਜੀ ਬਹੁਤ ਜ਼ਿਆਦਾ। ਇਹ ਗਰੀਬ ਵਾਸਤੇ ਤਾਂ ਬਹੁਤ ਜ਼ਿਆਦਾ ਗੱਲ ਚੰਗੀ।